ਬਾਪੂ ਦਰਿਆ ਦੇ ਵਿੱਚ ਫਿਰ ਜੇ ਇੱਥੋਂ ਮੁੜ ਕੇ ਕੀ ਫਾਇਦਾ ਇਹਦਾ? ਆਈ ਦਾ ਨਾ ਇਹਦਾ ਕੀ ਫਾਇਦਾ ਇਹਦਾ?
ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ, ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛਿਆ ਸੀ 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਨਹੀਂ, ਡੀਜ਼ਲ ਨਹੀਂ, ਇਸ ਟਾਈਮ ਡੀਜ਼ਲ ਨੇ ਕੰਮ ਨਹੀਂ ਕਰਨਾ, ਇਸ ਟਾਈਮ ਸਾਨੂੰ ਜਾਲ ਚਾਹੀਦਾ।
ਐਮਐਲਏ ਸਾਹਿਬ ਆਏ ਆ, ਡਾਕਟਰ ਚੰਨੀ, ਉਹ ਵੀ ਸਾਡੇ ਜਾ ਕੇ ਗਏ। ਚਰਨਜੀਤ ਚੰਨੀ ਮੁੱਖ ਮੰਤਰੀ, ਉਹ ਵੀ ਜਾ ਕੇ ਗਏ। ਇਹਨਾਂ ਨੂੰ ਵੀ ਲਿਆਓ ਥੱਲੇ।
ਕਹਿੰਦੇ ਤੇਲ।
ਮੇਰੀ ਗੱਲ ਹੈ, ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ 1000 ਲੀਟਰ। ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ।
ਭਾਈ ਜੀ ਆ ਕੇ ਮੁੜੀ ਆਇਆ, ਐਸਾ ਪਬਲਿਕ ਲੱਗੀ ਹੋਈ ਆ, ਪਿੰਡ ਡੁੱਬਣੇ ਵਾਲੇ ਹੋਏ ਹੋਏ ਆ ਇੱਥੇ।
ਮੇਰੀ ਗੱਲ ਸੁਣੋ, 2 ਲੱਖ ਰੁਪਇਆ ਕੈਸ਼ ਦਿੱਤਾ ਹੈ, 1000 ਰੁਪਇਆ 1000 ਲੀਟਰ ਨਾਲ ਲੈ ਕੇ ਆਇਆ।
ਥੱਲੇ ਭੇਜੋ ਜਾਂ ਚੰਨੀ ਨਹੀਂ ਆ ਰਿਹਾ, ਐਮਐਲਏ ਦਾ ਸੁਖਬੀਰ ਬਾਦਲ ਵੀ ਜਾ ਕੇ ਥੱਲੇ ਜਗ੍ਹਾ।
ਇਹਦਾ ਸਿਆਸਤ ਵੋਟਾਂ ਕਰਕੇ। ਬਾਪੂ ਦਰਿਆ ਦੇ ਵਿੱਚ ਫਿਰ ਜੇ ਇੱਥੋਂ ਮੁੜ ਕੇ ਕੀ ਫਾਇਦਾ ਇਹਦਾ? ਆਈ ਦਾ ਨਾ ਇਹਦਾ ਕੀ ਫਾਇਦਾ ਇਹਦਾ?
ਫਾਇਦਾ ਕੰਮ ਰੋਕਦਾ ਕੋਈ ਕਰਦਾ ਹੈ ਸਾਰੀ, ਜਿਹੜਾ ਜਿਹੜਾ ਮਰਜ਼ੀ ਆ ਜਾਣ।
ਦੇਖੋ, ਐਮਐਲਏ ਸਾਹਿਬ ਆਏ ਆ, ਡਾਕਟਰ ਚੰਨੀ, ਉਹ ਵੀ ਸਾਡੇ ਜਾ ਕੇ ਗਏ। ਚਰਨਜੀਤ ਚੰਨੀ ਮੁੱਖ ਮੰਤਰੀ, ਉਹ ਵੀ ਜਾ ਕੇ ਗਏ। ਇਹਨਾਂ ਨੂੰ ਵੀ ਲਿਆਓ ਥੱਲੇ।
ਕਹਿੰਦੇ ਤੇਲ ਲਿਆਏ, 1000 ਲੀਟਰ ਕਹਿੰਦੇ ਤੇਲ ਲਿਆਏ।
ਤੁਹਾਡੀ ਮਦਦ ਲਈ ਆਏ ਕਰਕੇ ਆ ਰਹੇ, ਤੁਹਾਡੀ ਮਦਦ ਲਈ ਆਏ।
ਭਾਈ ਜੀ ਆ ਕੇ ਮੁੜੀ ਆਇਆ, ਐਸਾ ਪਬਲਿਕ ਲੱਗੀ ਹੋਈ ਆ, ਪਿੰਡ ਡੁੱਬਣੇ ਵਾਲੇ ਹੋਏ ਹੋਏ ਆ ਇੱਥੇ।
ਕਿੱਥੇ ਗਿਆ ਤਾਂ ਇਹ?
ਜਦੋਂ ਮੈਨਿੰਗ ਦੀ ਉਦੋਂ ਕਿੱਥੇ ਤੇ ਇਹ?
ਹੈਵੀ ਮਸ਼ੀਨ
ਨਾ ਜਵੇ ਸਰ, ਪੋਪਲਾਈਨ ਨਾ ਜਵੇ।
ਪੋਕਲਾਈਨਾਂ ਚਲਾਉਣੀਆਂ ਕਿੱਥੇ ਆ ਵੀਰ?
ਪੋਕਲਾਈਨ
ਖੜ ਜਾਣ ਉੱਥੇ ਲੜਾ। ਇਹਨਾਂ ਨੂੰ ਗੱਲ ਕਰਨ ਤੋਂ ਤੁਸੀਂ ਨਾ ਦੇਣਾ, ਜਿਹੜੇ ਪਰਲੀ ਸਾਈਡ ਸਫਾਈ ਹੋ ਜਵੇ ਜੀ, ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ, ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ, ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਇੱਕ ਮੇਰੀ ਕਮਿਟਮੈਂਟ, ਜੇ ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ। ਆ ਜਿਵੇਂ ਹੁੰਦਾ ਨਾ, ਜਿਵੇਂ ਆ ਪਹਾੜਾਂ ਆਹ ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ 6-7 ਹਜ਼ਾਰ ਕਰੋੜ ਲੱਗਣਾ ਹੈ ਤੇ ਸਾਰਾ ਕੀ ਨਾਮ ਬਿਮਾਰੀ ਪੱਕੀ ਕਰ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ, ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ। ਸੋ ਇਹਦਾ ਆਪਾਂ ਕਰਾਂਗੇ। ਹਾਂਜੀ।
ਓਏ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ, ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛਿਆ ਸੀ 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਨਹੀਂ, ਡੀਜ਼ਲ ਨਹੀਂ, ਇਸ ਟਾਈਮ ਡੀਜ਼ਲ ਨੇ ਕੰਮ ਨਹੀਂ ਕਰਨਾ, ਇਸ ਟਾਈਮ ਸਾਨੂੰ ਜਾਲ ਚਾਹੀਦਾ।
ਜਾਲ।
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ।
ਜਾਲ ਦੀ ਪੇਮੈਂਟ। ਜਾਲ ਦੀ ਪੇਮੈਂਟ।
ਹਾਂਜੀ, ਸਾਨੂੰ ਐਟ ਏ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ। ਇਹਨਾਂ ਨੂੰ ਪੇਮੈਂਟ ਇਹਨਾਂ ਨੂੰ ਫੜਾਓ।
ਓ ਯਾਰ, ਮੇਰੀ ਗੱਲ ਤਾਂ ਸੁਣੋ। ਮੈਂ ਇੱਕ ਗੱਲ ਕਿੰਨਾ ਕਿੰਨਾ? ਓ ਯਾਰ, ਇੱਕ ਮਿੰਟ ਯਾਰ, ਬੋਲਣ ਨਹੀਂ ਦਿੰਦੇ।
ਖਾਲਸਾ।
ਮੇਰੀ ਗੱਲ ਹੈ, ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ 1000 ਲੀਟਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 1000 ਲੀਟਰ ਮੈਂ ਓਏ 1000 ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ
ਸ਼੍ਰੋਮਣੀ ਅਕਾਲੀ ਦਲ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ, ਮੈਂਬਰ ਸਾਹਿਬ ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪਲ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ ਸੁਣਿਓ।
ਇਹਨੂੰ 1500 ਕਰ ਦਿਓ ਜੀ।
ਹਾਂਜੀ।
ਡੀਜ਼ਲ ਨੂੰ 1500 ਲੀਟਰ ਕਰ।
ਤੁਸੀਂ ਐਂ ਕਰੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 1000 ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
500 ਲੀਟਰ ਅਸੀਂ ਹੌਲੀ ਜਿਹੀ ਗੱਲ ਮੇਰੀ ਹੋਈ। ਨਹੀਂ, 1500 ਸਾਨੂੰ ਜਦੋਂ ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦੂੰਗਾ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ, ਕਰ ਦਿਓ।
ਐਂ ਕਰ, 2000 ਹੋਰ ਆ ਜਾਂਦਾ।
1000 ਆ ਗਿਆ, ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਬਿਲਕੁਲ ਜੀ।
ਠੀਕ ਹੈ ਜੀ।
ਬਹੁਤ ਦੂਰ ਤੋਂ ਆ ਰਹੇ ਹਾਂ।
ਦੂਜੇ ਨੰਬਰ ਤੇ
ਬਹੁਤ ਦੂਰ ਤੋਂ ਆ ਰਹੇ ਹਾਂ ਜੀ ਮਦਦ ਕਰਨ ਵਾਸਤੇ, ਅਸੀਂ ਉਹਨੂੰ ਕੁਛ ਨਾ ਕੁਛ ਪਾ ਦਈਏ ਜੀ।
ਉਹੀ ਕਹਿ ਰਿਹਾ। ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ।
ਹਾਂਜੀ।
ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇਦੋਂ ਪਰੇ ਵੀ ਆ, ਹਾਂਜੀ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ 1.5 ਕਿਲੋਮੀਟਰ
ਜਾ ਕੇ ਆਏ ਨੇ ਉੱਥੇ, ਜਾ ਕੇ ਆਏ।
ਝੁੱਲੇਵਾਲ ਵੀ ਆ।
ਉੱਥੇ ਦੇ ਆਏ, ਉੱਥੇ।
ਹਾਂਜੀ।
ਉੱਥੇ ਸਮਾਨ ਵੀ ਦੇ ਆਏ,
ਜੇ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਹਾਂਜੀ ਹਾਂਜੀ।
ਯਾਰ, ਪਾਰਟੀ ਕਰਕੇ ਨਹੀਂ।
ਸਾਨੂੰ ਹੁਣ ਨਹੀਂ, ਦੇਖੋ, ਦੇਖੋ, ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ, ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ
ਇਨਸਾਨੀਅਤ ਆਪਾਂ ਤਾਂ
ਬੜਾ ਦਿਲ ਕਰਕੇ ਕਹਿ ਕੇ ਰੱਖਿਆ, ਕਹਿੰਦਾ ਪੈਟਰੋਲ ਪੰਪ ਪਰ ਤੇ ਤੇਲ ਪਾ ਲਓ, ਇਹਨਾਂ ਨੇ ਕਹਿ ਕੇ ਰੱਖਿਆ।
ਕੋਈ ਗੱਲ ਨਹੀਂ।
ਉਹ ਆ ਗਿਆ 1000 ਲੀਟਰ, ਕੋਈ ਨਹੀਂ ਜੀ, ਹੋ ਜੂਗਾ ਸਰ।
ਇੱਕ ਮਿੰਟ, 5000 ਲੀਟਰ ਆ ਤੁਹਾਨੂੰ ਭੇਜ ਦਾਂਗੇ ਆ ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਆਜੂ।
ਕੋਈ ਨਹੀਂ ਜੀ, ਕੋਈ ਨਹੀਂ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਅੱਛਾ, 1000 ਲੀਟਰ ਤਾਂ ਨਾਲ ਹੈਗਾ।
ਧੱਕਾ ਨਾ ਮਾਰੋ ਬਾਈ, ਧੱਕਾ ਨਾ ਮਾਰੋ,
ਧੱਕਾ ਨਾ ਮਾਰੋ, ਧੱਕਾ ਨਾ ਮਾਰੋ। ਸੰਗਤ ਦਾ ਇੱਕ ਮਿੰਟ, ਸੰਗਤ ਦਾ ਬਾਈ, ਛੋਟੇ ਬੰਦੇ ਹੀ ਆ ਬਾਈ, ਧੱਕਾ ਹੀ ਹੈ।
ਧੱਕਾ ਨਾ ਮਾਰੋ। ਬਾਈ ਸਤਿ ਸ੍ਰੀ ਅਕਾਲ।
ਬਾਦਲ ਸਾਹਿਬ, ਕੀ ਭਰੋਸਾ ਦੇ ਕੇ ਗਏ ਹੋ ਪਿੰਡ ਨਿਵਾਸੀਆਂ ਨੂੰ?
ਹਾਂਜੀ।
ਕੀ ਭਰੋਸਾ ਦੇ ਕੇ ਗਏ ਹੋ ਇਲਾਕਾ ਨਿਵਾਸੀਆਂ ਨੂੰ?
ਦੇਖੋ, ਇੱਥੇ ਬੰਦਿਆਂ ਨੂੰ ਬਹੁਤ ਲੋੜ ਹੈ।
ਹਾਂਜੀ।
ਇੱਥੇ ਜਿਵੇਂ ਇਹਨਾਂ ਨੂੰ ਤਾਰਾਂ ਦੀ ਲੋੜ ਸੀ, ਉਹ ਵੀ ਦੇ ਕੇ ਗਏ, ਉਹਨਾਂ ਵਾਸਤੇ 2 ਲੱਖ ਰੁਪਏ ਦੇ ਕੇ ਗਏ ਤੇ ਕੋਈ 6000 ਲੀਟਰ ਡੀਜ਼ਲ।
ਜੀ, ਤੇ ਹੋਰ ਕੀ ਗੱਲਬਾਤ ਹੋਈ ਹੈ ਪਿੰਡ ਨਿਵਾਸੀ, ਕੀ ਮੰਗ ਕੀ ਹੈ ਇਹਨਾਂ ਦੀ?
ਉਹਨਾਂ ਮੇਨ ਹੈ ਕਿ ਸਰਕਾਰ ਜੇ ਬਣ ਜੇ ਪੱਕਾ ਕਰਨ ਦੀ ਹੈ।
ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਸਤਲੁਜ ਬੰਨ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚੇ ਨੇ।
ਵੱਡੀ ਗਿਣਤੀ ਦੇ ਵਿੱਚ ਜਿੱਥੇ ਇੱਕ ਇਕੱਠ ਹੈ, ਸੰਗਤ ਪਹੁੰਚੀ ਹੋਈ ਹੈ, ਤਾਂ 1000 ਲੀਟਰ ਲੈ ਕੇ ਤੇਲ ਜੋ ਇੱਥੇ ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚੇ ਸੀਗੇ, ਤਾਂ ਪਿੰਡ ਇਲਾਕਾ ਨਿਵਾਸੀ ਦੀ ਮੰਗ ਸੀ ਵੀ ਤੇਲ ਨੂੰ ਵਧਾਇਆ ਜਾਵੇ, ਡੀਜ਼ਲ ਨੂੰ। ਤਾਂ ਡੀਜ਼ਲ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਵੀ 6000 ਲੀਟਰ ਜਿਹੜਾ ਤੇਲ ਇੱਥੇ ਪਹੁੰਚਿਆ ਜਾਊਗਾ।
ਦੇਖੋ ਦੇਖੋ ਬਾਈ ਦੇਖੋ।
ਸੋ ਨਾਲ ਸਮੁੱਚੀ ਟੀਮ ਰਵਿੰਦਰ ਸਿੰਘ ਖੇੜਾ ਹੋਣ, ਹੋਰ ਜਿਹੜੇ ਲੀਡਰ ਨੇ।
ਮੇਰੇ ਬਾਪੂ ਦਰਿਆ ਦੇ ਵਿੱਚ ਨੇ, 3 ਦਿਨਾਂ ਤੋਂ ਲੱਗੇ ਹੋਏ ਨੇ, ਮੇਰੇ ਪਿੰਡ ਵਾਲੇ ਲੱਗੇ ਆ। ਸਰ, ਇੱਕ ਵਾਰ ਉਹਨਾਂ ਕੰਨੀ ਜਾ ਕੇ ਤਾਂ ਦੇਖੋ।
ਮੇਰੇ ਦੱਸਾਂ ਕੀ ਹੈ, ਲੋਕੀ ਫਿਰ ਨਾ ਦੱਸਾਂ ਕੀ ਹੁੰਦਾ ਹੈ, ਇੰਨੇ ਇੱਕ ਦੂਜੇ ਨੂੰ ਧੱਕਾ ਮਾਰਦੇ ਆ, ਕੰਮ ਰੁਕ ਜੂਗਾ, ਕੰਮ ਰੁਕ ਜੂਗਾ।
ਤੁਹਾਡਾ ਸਤਿਕਾਰ ਕਰਦੇ ਆ ਜੀ।
ਉੱਥੇ ਜਾ ਕੇ ਆਏ ਬੇਟੇ ਨਾ, ਕੰਮ ਰੁਕ ਜੂਗਾ।
ਬੇਟੇ, ਉੱਥੇ ਜਾ ਕੇ ਆਏ ਆ।
ਉਹਨਾਂ ਦੀ ਸੇਫਟੀ ਲਈ ਕੁਝ ਕਰੋ ਜੀ।
ਕਿਹੜੇ ਪਾਸੇ ਹੈ?
ਆਪਣਾ ਦਰਿਆ ਜਿੱਥੇ ਖਿਸਕਣ ਲੱਗਿਆ ਹੋਇਆ ਜੀ।
ਅੱਛਾ, ਉੱਥੇ।
ਖਾਰ ਪਈ ਆ ਉੱਥੇ, ਮੇਰੇ ਬਾਪੂ ਤੇ ਮੇਰੇ ਚਾਰ ਚਾਚੂ ਲੱਗੇ ਹੋਏ ਆ ਜੀ।
ਤੇ ਸੇਫਟੀ ਵਾਸਤੇ ਕੀ ਕਰਨਾ ਚਾਹੀਦਾ?
ਸੇਫਟੀ ਸਰ, ਉਹਨਾਂ ਕੋਲ ਇੱਕ ਲਾਈਫ ਜੈਕਟ ਆ ਜੀ, ਇੱਕ ਰੱਸਾ ਉੱਤੋਂ ਜਿਹੜਾ
ਚਾਹੀਦਾ ਲਾਈਫ ਜੈਕਟ ਭੇਜ ਦਿਓ, ਚਾਹੀਦਾ ਕੀ ਹੈ?
ਸਰ, ਉਹਨਾਂ ਦੇ ਮਾੜੇ ਇੱਕ ਵਾਰੀ ਤੁਸੀਂ ਨਾ ਆਪਣੀ ਟੀਮ ਨਾਲ ਲਗਾਓ ਜੀ, ਮਤਲਬ।
ਮੈਂ ਟੀਮ ਇੱਥੇ ਕਿਹੜਾ ਮੁੰਡਾ?
ਕਿਹੜਾ? ਇੱਕ ਵਾਰੀ ਮੇਰੀ
ਦੱਸੋ ਜੀ, ਦੱਸੋ ਤੁਸੀਂ, ਦੱਸੋ। ਤੁਸੀਂ ਐਂ ਕਰੋ, ਇਹਨਾਂ ਨਾਲ ਤਾਲਮੇਲ ਰੱਖੋ।
ਇਹ 2 ਲੱਖ ਰੁਪਏ ਦਿੱਤਾ ਜਾਂ ਡੀਜ਼ਲ ਨਾਲ ਦਿੱਤਾ?
ਡੀਜ਼ਲ ਵੀ ਨਾਲ ਆ, 2 ਲੱਖ ਨਾਲ। ਮੇਰੀ ਗੱਲ ਸੁਣੋ, 2 ਲੱਖ ਰੁਪਇਆ ਕੈਸ਼ ਦਿੱਤਾ ਹੈ, 1000 ਰੁਪਇਆ, 1000 ਲੀਟਰ ਨਾਲ ਲੈ ਕੇ ਆ ਡੀਜ਼ਲ।